ਪੰਜਾਬ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ ਚੋਰ ਪੁਲਿਸ ਦੀ ਨੱਕ ਹੇਠ ਪੁਲਿਸ ਤੋਂ ਵੀ ਦੋ ਕਦਮ ਅੱਗੇ ਚੱਲ ਰਹੇ ਨੇ ਚੋਰ ਲਗਾਤਾਰ ਵਿਖੋਖੋਫ ਹੋ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ ਤਾਜ਼ੀ ਘਟਨਾ ਫਿਰੋਜ਼ਪੁਰ ਦੇ ਪਿੰਡ ਵਾਕਾ ਮੋੜ ਤੇ ਵਾਪਰੀ ਹੈ ਜਿੱਥੇ ਚੋਰਾਂ ਨੇ ਇੱਕ ਕਰਿਆਨੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਇੱਥੇ ਚੋਰ ਖੰਡ ਤੇਲ ਸਭ ਗੱਡੀ ਦੇ ਵਿੱਚ ਲੱਤ ਕੇ ਫਰਾਰ ਹੋ ਗਏ ਨੇ ਇਸ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ ਇਨ੍ਹਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਚੋਰ ਦੁਕਾਨ ਦੇ ਅੰਦਰ ਦਾਖਲ ਹੁੰਦੇ ਨੇ ਅਤੇ ਦੁਕਾਨ 'ਚ ਪਿਆ ਸਾਰਾ ਸਮਾਨ ਲੈ ਕੇ ਫਰਾਰ ਹੋ ਜਾਂਦੇ ਨੇ। ਇਸ ਬੰਦੀ ਜਾਣਕਾਰੀ ਦਿੰਦਿਆਂ ਦੁਕਾਨਦਾਰ ਨੇ ਦੱਸਿਆ ਕਿ ਬੀਤੀ ਰਾਤ ਚੋਰ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਦਾਖਲ ਹੋਏ ਅਤੇ ਦੁਕਾਨ ਦੇ ਅੰਦਰੋਂ ਕਰੀਆਨੇ ਦਾ ਸਮਾਨ ਅਤੇ ਕੁਝ ਨਕਦੀ ਲੈ ਕੇ ਫਰਾਰ ਹੋ ਗਏ। ਉਹਨਾਂ ਨੇ ਦੱਸਿਆ ਕਿ ਉਹਨਾਂ ਦਾ 70 ਤੋਂ 80 ਹਜ਼ਾਰ ਰੁਪਏ ਦਾ ਨੁਕਸਾਨ ਹੋ ਚੁੱਕਿਆ ਹੈ ਉਹਨਾਂ ਨੇ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਜੇ ਇਹ ਜਿਹੜੀ ਘਟਨਾ ਜਿਹੜੀ ਵਾਪਰੀ ਕਦੋਂ ਵਾਪਰੀ ਹੈ ਇਹ ਘਟਨਾ ਜੀ ਰਾਤ ਤਕਰੀਬਨ ਸਾਢੇ 12 ਵਜੇ ਵਾਪਰੀ ਆ ਜੀ ਆ ਉਹ ਕੈਮਰੇ ਦੇ ਫੋਟੋ ਵੇਖੇ ਆ ਜੀ ਸਾਨੂੰ ਤਾਂ ਫੋਨ ਗਿਆ ਸੀ ਬਾਬਾ ਜੀ ਕਿ ਸਾਢੇ 3 ਵਜੇ ਉੱਠੇ ਆ ਗੁਰਦਾਰੇ ਸਾਹਮਣੇ ਰਹਿੰਦੇ ਆ ਤੇ ਉਹਨਾਂ ਤਕਰੀਬਨ ਉੱਠੇ ਅੰਦਰੋਂ ਤੇ ਵੇਖਿਆ ਸਾਹਮਣੇ ਕੈਮਰਾ ਲੱਗਿਆ ਉਹਨਾਂ ਦੇ ਉਹਨਾਂ ਦੇ ਉੱਤੇ ਕਪੜਾ ਬੰਨਿਆ ਹੋਇਆ ਸੀ ਕੋਈ ਤੇ ਉਹਨਾਂ ਸ਼ਟਰ ਦੇ ਉੱਪਰੋਂ ਵੇਖਿਆ ਸਿੱਧਾ ਮੇਰੀ ਦੁਕਾਨ ਵੱਲੇ ਇੱਧਰ ਮੇਰੀ ਦੁਕਾਨ ਦਾ ਸ਼ਟਰ ਚੱਕਿਆ ਹੋਇਆ ਸੀ ਅੱਧਾ ਉਹਨਾਂ ਫੋਨ ਲਾਇਆ ਫਿਰ ਅਸੀਂ ਆਏ ਰਾਤ ਤੇ ਰਾਤ ਤਕਰੀਬਨ ਚੋਰੀ ਹੋ ਚੁੱਕੀ ਸੀ ਰਾਤ ਜਦੋਂ ਅਸੀਂ ਆਏ ਸਾਢੇ 12 ਵਜੇ ਚੋਰੀ ਹੋਈ ਆ ਜੀ ਆ ਤਿੰਨ ਚਾਰ ਬੰਦੇ ਸੀ ਜਿਹੜੇ ਗੱਡੀ ਪਿਕਅਪ ਮਹਿੰਦਰਾ ਗੱਡੀ ਸੀ ਆਈ ਇੱਥੇ ਬਾਹਰ ਖੜੀ ਆ ਕਿਉਂਕਿ ਤਕਰੀਬਨ ਬਾਹਰ ਦੇ ਕੈਮਰੇ ਉਹਨਾਂ ਸਾਰੇ ਤੋੜਤੇ ਸੀ ਜੀ ਅੰਦਰ ਕੈਮਰੇ ਜਿਹੜੇ ਉਹਨਾਂ ਚ ਫੋਟੋ ਆਈ ਆ ਅੰਦਰ ਕੈਮਰਾ ਜਰੀ ਪਤਾ ਲੱਗਿਆ ਉਹਨਾਂ ਨੂੰ ਅੰਦਰ ਐਂਟਰ ਹੋਏ ਆ ਥੱਲੇ ਦੀ ਤੇ ਔਰ ਸਿੱਧਾ ਗੱਲੇ ਤੇ ਜਾ ਕੇ ਉਹਨਾਂ ਪੈਸੇ ਕੱਢੇ ਆ ਪੈਸੇ ਕੱਢ ਕੇ ਤਕਰੀਬਨ ਸਮਾਨ ਸੀ ਜਿਹੜਾ ਮੇਰਾ ਸਾਰਾ ਥਲੋਂ ਦੇ ਕੱਢ ਲਿਆ ਸ਼ਟਰ ਦੀ ਉਹਨਾਂ ਹਾਂਜੀ ਦੋ ਕੋਈ ਪਹਿਲਾਂ ਵਾ ਤਾਂ ਪਹਿਲਾਂ ਵੀ ਕਿਤੇ ਤੇ ਪਹਿਲਾਂ ਵੀ ਚੋਰੀ ਹੋਈ ਆ ਜੀ ਪਹਿਲਾਂ ਤਕਰੀਬਨ ਮੇਰਾ 70-80 ਹਜ਼ਾਰ ਦਾ ਨੁਕਸਾਨ ਹੋਦੋ ਆ ਜੀ ਤੇ ਤਕਰੀਬਨ ਹੁਣ ਇਹਨਾਂ ਕੋ ਹੁਣ ਹੋ ਗਿਆ ਜੀ ਪੈਸੇ ਵੀ ਹੈਗੇ ਨਕਦੀ ਵੀ ਹੈਗੀ ਹਾਂ ਜੀ 5-6000 ਰੁਪਿਆ ਸੀ ਵਿੱਚ ਗੱਲੇ ਦੇ ਕਿਉਂਕਿ ਟੁੱਟੇ ਪੈਸੇ ਜੀ ਰੋਜ਼-ਰੋਜ਼ ਲਿਜਾਣੇ ਔਖੇ ਹੁੰਦੇ ਆ ਇੱਥੇ ਪਏ ਹੁੰਦੇ ਆ ਚਲੋ ਇੱਥੋਂ ਵਰਤ ਲਈਦਾ ਹਾਂ ਰਾਤ ਨੂੰ ਵੀ ਡਰ ਹੁੰਦਾ ਸਾਨੂੰ ਜਾਣ ਦਾ ਕਿ ਕਿ ਚੋਰਾਂ ਦੇ ਬਹੁਤ ਜੀ ਤਾਂ ਮੁੱਖਾ ਜੀ ਇਹਨਾਂ ਦੇ ਕੈਮਰੇ ਉਹਨਾਂ ਨੇ ਪਹਿਲਾਂ ਭੰਨੇ ਨੇ ਹਾਂ ਜੀ ਕੈਮਰੇ ਬਾਹਰੋਂ ਤੋੜਤੇ ਸੀ ਆਉਂਦੇ ਆ ਉਹਨਾਂ ਨੂੰ ਸ਼ਾਇਦ ਪਹਿਲਾਂ ਹੀ ਪਤਾ ਸੀ ਕਿ ਕੈਮਰੇ ਹੈਗੇ ਆ ਇੱਥੇ-ਇੱਥੇ ਕੋਈ ਤਾਂ ਕਵਰ ਕਰਤੇ ਗੱਡੀ ਉਹਨਾਂ ਪਿੱਛੇ ਖਲਾਰੀ ਸੀ ਗੱਡੀ ਉਸ ਤੋਂ ਬਾਅਦ ਹੀ ਆਈ ਹੈ ਜਦੋਂ ਕੈਮਰੇ ਤੋੜ ਕੇ ਬਾਹਰ ਦੇ ਗੱਡੀ ਬਾਹਰ ਸਾਈ ਜਾ ਥੇ ਜੀ ਕੈਮਰੇ ਕਿਥੋਂ ਕਿਥੋਂ ਤੋੜੇ ਗਏ ਨੇ ਦਰਦਰੇ ਸਾਹਮਣੇ ਦੋ ਕੈਮਰੇ ਆ ਜੀ ਸਾਹਮਣੇ ਉਹ ਤੋੜੇ ਆ ਪਹਿਲਾਂ ਹਾਂ ਤੇ ਉਸ ਤੋਂ ਬਾਅਦ ਸਾਡੀ ਦੁਕਾਨ ਦਾ ਤੋੜਿਆ ਬਾਹਰਲਾ ਤੋੜਿਆ ਤੇ ਨਾਲ ਦੀ ਦੁਕਾਨ ਹੈਗੀ ਬਿਜਲੀ ਵਾਲੀ ਉਹਦਾ ਕੈਮਰਾ ਤਾਂ ਉਹ ਘੁਮਾਤਾ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਵੀ ਚੱਲਦਾ ਪਿਆ ਅੰਦਰ ਵਾਲਾ ਕੈਮਰਾ ਉਹਨਾਂ ਨੂੰ ਪਤਾ ਨਹੀਂ ਸੀ ਅੰਦਰ ਵਾਲਾ ਜਦੋਂ ਵੜਿਆ ਤਾਂ ਅੰਦਰ ਉਹ ਆਪਣੇ ਕੰਮ ਕਰਨਾ ਸ਼ੁਰੂ ਕਰਤਾ ਸਮਾਨ ਕੱਢਣਾ ਉਹਨਾਂ ਅੰਦਰ ਵਾਲੇ ਚ ਕੈਮਰੇ ਸਾਰੀ ਵੀਡੀਓ ਬਣ ਗਈ ਉਹਨਾਂ ਦੀ ਫੋਟੋ ਆ ਗਿਆ ਕਿਹੜੇ ਦੋ ਬੰਦੇ ਅ ਅੰਦਰੋਂ ਮਾਨ ਬਾਅਰ ਸਪਲਾਈ ਕੀਤੀ ਐ ਸਾਰਾ ਜਿਹੜਾ ਵੀ ਹੈਗਾ ਸੀ ਕੀ ਕੋਈ ਸ਼ੱਕ ਲੱਗਦਾ ਕੋਈ ਪੇਸ਼ਾਨ ਕੋਈ ਉਹਨਾਂ ਦੀ ਸ਼ੱਕ ਜੀ ਬੰਦਾ ਦਾ ਇੱਥੋਂ ਕਿਦੋਂ ਲਾਗੋ ਪੰਨੋਂ ਦੀ ਹੈ ਗਿਆ ਜੀ ਸ਼ੱਕ ਤਾਂ ਹੈਗਾ ਤੇ ਬਾਕੀ ਕਲੀਅਰ ਕਰਕੇ ਬਾਕੀ ਪੁਲਿਸ ਵੀ ਆਈ ਆ ਦੇਖੋ ਪੁਲਿਸ ਜੀ ਉਹਨਾਂ ਵੇਖੋ ਜੀ ਕਾਰਵਾਈ ਕਰਦੀ ਕਿ ਨਹੀਂ ਕਰਦੀ ਸਾਡੇ ਵੱਲੋਂ ਤਾਂ ਆਈ ਪੁਲਿਸ ਇੱਕ ਵਾਰੀ ਤਾਂ ਲੈ ਗਈ ਲਿਖ ਲਿਖਾ ਕੇ ਫੋਟੋਆਂ ਦੇਤੀ ਸਾਰੀਆਂ ਉਹਨਾਂ ਨੂੰ ਹਾਂ ਕਹਿੰਦੇ ਬੰਦਾ ਟਰੇਸ ਕਰਾਂਗੇ ਬਾਕੀ ਉਹਨੂੰ ਪੁਲਿਸ ਨੂੰ ਤੇ ਰਾਤ ਦੀ ਤਲਾਹ ਹੋਈ ਹੈ ਤਲਾਹ ਕਰੋ ਕਿਤੇ ਕੀ ਪੁਲਸ ਨੂੰ ਜੇ ਸਵੇਰੇ ਤਲਾਸ਼ ਕੀਤੀ ਸੀ ਕਿੰਨੇ ਕਲ ਕਰ ਟਾਈਮ ਬਤਾਈ ਸੀ ਪੁਲਸ ਆ ਗਈ ਸੀ ਤਕਰੀਬਨ ਉਸ ਤੋਂ ਆ 3-4 ਘੰਟੇ ਬਾਅਦ ਆ ਗਈ ਸੀ 3-4 ਘੰਟੇ ਬਾਅਦ ਆਈ ਹਾਂਜੀ ਹਾਂਜੀ ਤੇ ਕੀ ਹੋਣ ਵੈਸੇ ਅਸੀਂ ਮੰਗ ਕਰਦੇ ਹਾਂ ਜੇ ਇਹ ਸਾਨੂੰ ਚੋਰ ਜਲਦ ਜਲਦ ਫੜੇ ਜਾਣ ਤੇ ਗਾਂਵ ਆਸਤੇ ਵੀ ਚੋਰੀਆਂ ਹੋਰ ਵੀ ਹੁੰਦੀਆਂ ਗਾਂਵ ਆਸੇ ਪਾਸੇ ਹੋਰ ਵੀ ਵੈਸੇ ਗੁੰਡਾਗਰਦੀ ਬਹੁਤ ਵਧੀ ਆ ਜੀ ਹਾਂ ਇਹਨਾਂ ਤੇ ਲਗਾ ਪਾਈ ਜਾਵੇ ਰਾਤ ਨੂੰ ਪੁਲਿਸ ਦਾ ਪੈਰਾ ਵੀ ਦਿੱਤਾ ਜਾਵੇ ਹਾਂਜੀ ਕੀ ਨਾਮ ਤੁਹਾਡਾ ਰਿਮ ਸਿੰਘ ਜੀ ਪ੍ਰੇਮ ਸਿੰਘ ਨਾਂ ਜੀ ਇਹ ਕਰੋ ਕਟਣਾ ਵਾਪਰੀ ਤੇ ਕੀ ਸਰ ਮਾਮਲਾ ਬਾਈ ਜੀ ਰਾਤ 12:30 ਵਜੇ ਜੀ ਕਟਣਾ ਜੀ ਤੇ ਕੈਮਰੇ ਚੈੱਕ ਕੀਤਾ ਕੈਮਰੇ 12:30 ਵਜੇ ਟਾਈਮ ਬਾਬਾ ਜੀ ਦਾ ਫੋਨ ਗਿਆ ਸੀ ਸਾਨੂੰ ਅਸੀਂ ਉਦੋਂ ਬਾਅਦ ਆਦੇ ਕੈਮਰੇ ਚੈੱਕ ਕੀਤੇ ਕੈਮਰਿਆਂ ਦਾ ਮੂੰਹ ਘੁਮਾਤੇ ਹੋਏ ਸੀ ਤੇ ਦੇਖਿਆ ਕਿ ਕਰਿਆਨੇ ਦੁਕਾਨ ਦਾ ਆਣ ਕੇ ਸ਼ਟਰ ਇੱਕ ਬੰਨੋ ਚੱਕਿਆ ਹੋਇਆ ਸੀ ਉਹਨਾਂ ਨੇ ਇੱਕ ਦੁਕਾਨ ਤੇ ਹੋਰ ਵੀ ਹੋ ਰਿਹਾ ਹੈ ਭਈ ਅੱਜ ਤੇ ਇੱਕ ਦੁਕਾਨ ਤੋਂ ਹੋਇਆ ਪਹਿਲਾਂ ਦੁਕਾਨਾਂ 'ਚ ਪਹਿਲਾਂ ਅੱਜ ਤੋਂ ਸਾਲ ਡੇਢ ਪਹਿਲਾਂ ਵੀ ਚੋਰੀਆਂ ਹੋਈਆਂ ਸੀ ਉਦੋਂ ਤਿੰਨ ਦੁਕਾਨਾਂ ਭੰਨੀਆਂ ਸੀ ਇਹਨਾਂ ਨੇ ਤੇ ਉਦੋਂ ਮੇਰੀ ਦੁਕਾਨ ਵੀ ਨਾਲ ਸੀ ਇਸ ਵੀਰ ਦੀ ਦੁਕਾਨ ਦੂਰੀ ਹਰੀ ਪੱਜ ਚੁਕੀ ਹੈ ਤੇ ਪਰ ਸਾਨੂੰ ਕੋਈ ਸਮਝ ਨਹੀਂ ਆ ਰਿਹਾ ਕਿ ਕਰੀਏ ਤੇ ਕੀ ਕਰੀਏ ਆਪਣਾ ਕੋਲਾਕਾ ਪੁਲਿਸ ਨੇ ਕਿਨੂੰ ਲਾਇਆ ਜਾਂਦਾ ਕਿ ਸਤਾਜ਼ ਰਹਿਤੇ ਜਾਂ ਕੋਈ ਚੌਕੀਦਾਰ ਹੈਗਾ ਸੀ 10 ਦਿਨ ਪਹਿਲਾਂ ਚੌਕੀਦਾਰ ਦੀ ਤਬੀਅਤ ਖਰਾਬ ਹੋ ਗਈ ਉਹ ਹਟ ਗਿਆ ਸੀ ਤੇ ਝੋਨੇ ਦਾ ਸੀਜ਼ਨ ਚੱਲਦਾ ਪਿਆ ਕੋਈ ਵੀ ਬੰਦਾ ਆਏ ਉਹ ਕਹਿੰਦੇ ਝੋਨੇ ਤੋਂ ਬਾਅਦ ਲੱਗਾਂਗੇ ਚਲੋ ਅਸੀਂ ਵੀ ਆਖਿਆ 10 ਦਿਨ ਹੈਗੇ 10 ਦਿਨਾਂ ਬਾਅਦ ਚੌਂਕੀਦਾਰ ਕੋ ਰੱਖ ਲਾਂਗੇ ਪਰ ਚੋਰਾਂ ਨੂੰ ਜਿੰਨੀਆਂ ਰਾੜਾਂ ਲੈ ਗਿਆ ਚੌਂਕੀਦਾਰੀ ਉੱਥੇ ਕੀ ਕਰਦਾ ਜੀ ਕਿਉਂਕਿ ਉਹਨਾਂ ਬਾਕੀ ਪੁਲਿਸ ਗੇੜੇ ਮਾਰਦੀ ਐ ਸਾਨੂੰ ਨਹੀਂ ਪਤਾ ਲਗਾ ਕਦੋਂ ਗੇੜੇ ਮਾਰਦੀ ਆਉਂਦੇ ਜਰੂਰ ਆ ਉਹ ਤੇ ਦੇਖੋ ਜੀ ਕਾਫੀ ਟਾਈਮ ਹੋ ਜਾਏਗਾ ਹੋ ਤਾਂ ਲੱਗ ਕੇ ਗੇੜੇ ਮਾਰਦੀ ਪਰ ਪ੍ਰਾਪਤੀ ਕੋਈ ਗੇੜਾ ਨਹੀਂ ਮਾਰਿਆ ਪੁਲਿਸ ਨੇ ਇਹ ਸ਼ਟਰ ਬੰਨਿਆ ਜਾਂ ਪਿਛੋਂ ਕੰਦਾ ਕੋਲ ਨਹੀਂ ਨੀ ਕੱਲਾ ਸ਼ਟਰ ਬੰਨਿਆ ਪਿਛਲੀ ਵਾਰੀ ਉਹਨਾਂ ਨੇ ਪਿਛੋਂ ਸਨ ਲਾਈ ਸੀ ਸ਼ਟਰ ਨਹੀਂ ਬੰਨਿਆ ਸੀ ਅੱਜ ਹੀ ਸ਼ਟਰ ਪੱਗੋ ਬੰਨਿਆ ਜੁ ਉਹਨਾਂ ਨੇ ਹਾਂਜੀ ਇਹ ਨਾਮ ਤੁਹਾਡਾ ਗੁਰਸੇਮ ਸਿੰਘ ਜੀ ਪੰਜਾਬ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ ਚੋਰ ਪੁਲਿਸ ਦੀ ਨੱਕ ਹੇਠ ਪੁਲਿਸ ਤੋਂ ਵੀ ਦੋ ਕਦਮ ਅੱਗੇ ਚੱਲ ਰਹੇ ਨੇ ਚੋਰ ਲਗਾਤਾਰ ਵਿਖੋਖੋਫ ਹੋ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਦੇ ਨੇ ਤਾਜ਼ੀ ਘਟਨਾ ਫਿਰੋਜ਼ਪੁਰ ਦੇ ਪਿੰਡ ਵਾਕਾ ਮੋੜ ਤੇ ਵਾਪਰੀ ਹੈ ਜਿੱਥੇ ਚੋਰਾਂ ਨੇ ਇੱਕ ਕਰਿਆਨੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਇੱਥੇ ਚੋਰ ਖੰਡ ਤੇਲ ਸਭ ਗੱਡੀ ਦੇ ਵਿੱਚ ਲਾਦ ਕੇ ਫਰਾਰ ਹੋ ਗਏ ਨੇ ਇਸ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਚੋਰ ਦੁਕਾਨ ਦੇ ਅੰਦਰ ਦਾਖਲ ਹੁੰਦੇ ਨੇ ਅਤੇ ਦੁਕਾਨ ਚ ਪਿਆ ਸਾਰਾ ਸਮਾਨ ਲੈ ਕੇ ਫਰਾਰ ਹੋ ਜਾਂਦੇ ਨੇ ਇਸ ਬੰਦੀ ਜਾਣਕਾਰੀ ਦਿੰਦਿਆਂ ਦੁਕਾਨਦਾਰ ਨੇ ਦੱਸਿਆ ਕਿ ਬੀਤੀ ਰਾਤ ਚੋਰ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਦਾਖਲ ਹੋਏ ਅਤੇ ਦੁਕਾਨ ਦੇ ਅੰਦਰੋਂ ਕਰੀਆਨੇ ਦਾ ਸਮਾਨ ਅਤੇ ਕੁਝ ਨਕਦੀ ਲੈ ਕੇ ਫਰਾਰ ਹੋ ਗਏ। ਉਹਨਾਂ ਨੇ ਦੱਸਿਆ ਕਿ ਉਹਨਾਂ ਦਾ 70 ਤੋਂ 80 ਹਜ਼ਾਰ ਰੁਪਏ ਦਾ ਨੁਕਸਾਨ ਹੋ ਚੁੱਕਿਆ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਜੀ ਇਹ ਜਿਹੜੀ ਘਟਨਾ ਜਿਹੜੀ ਵਾਪਰੀ ਕਦੋਂ ਵਾਪਰੀ ਹੈ? ਇਹ ਘਟਨਾ ਜੀ ਰਾਤ ਤਕਰੀਬਨ 11:30 ਵਜੇ ਵਾਪਰੀ ਹੈ ਜੀ। ਆ ਉਹ ਕੈਮਰੇਸ ਫੋਟੋ ਵੇਖੀ ਹੈ ਜੀ ਸਾਨੂੰ ਤਾਂ ਫੋਨ ਗਿਆ ਸੀ ਬਾਬਾ ਜੀ ਕਿਤੇ ਸਾਢੇ 3 ਵਜੇ ਉੱਠੇ ਆ ਗੁਰਦਾਰੇ ਸਾਹਮਣੇ ਰਹਿੰਦੇ ਆ ਤੇ ਉਹਨਾਂ ਤਕਰੀਬਨ ਉੱਠੇ ਅੰਦਰੋਂ ਤੇ ਵੇਖਿਆ ਸਾਹਮਣੇ ਕੈਮਰਾ ਲੱਗਿਆ ਉਹਨਾਂ ਦੇ ਉਹਦੇ ਉੱਤੇ ਕਪੜਾ ਬੰਨਿਆ ਹੋਇਆ ਸੀ ਕੋਈ ਤੇ ਉਹਨਾਂ ਸ਼ਟਰ ਦੇ ਉੱਪਰੋਂ ਵੇਖਿਆ ਸਿੱਧਾ ਮੇਰੀ ਦੁਕਾਨ ਵੱਲੇ ਇਧਰ ਮੇਰੀ ਦੁਕਾਨ ਦਾ ਸ਼ਟਰ ਚੱਕਿਆ ਹੋਇਆ ਸੀ ਅੱਧਾ ਉਹਨਾਂ ਫੋਨ ਲਾਇਆ ਫਿਰ ਅਸੀਂ ਆਏ ਰਾਤ ਤੇ ਰਾਤ ਤਕਰੀਬਨ ਚੋਰੀ ਹੋ ਚੁੱਕੀ ਸੀ ਰਾਤ ਜਦ ਵਸੀਂ ਆਏ ਆ ਸਾਢੇ 12 ਵਜੇ ਚੋਰੀ ਹੋਈ ਆ ਜੀ ਆ 10-4 ਬੰਦੇ ਸੀ ਜਿਹੜੇ ਗੱਡੀ ਪਿਕਅਪ ਮਹਿੰਦਰਾ ਗੱਡੀ ਸੀ ਆਈ ਇੱਥੇ ਬਾਹਰ ਖੜੀ ਆ ਕਿਉਂਕਿ ਤਕਰੀਬਨ ਬਾਹਰ ਦੇ ਕੈਮਰੇ ਉਹਨਾਂ ਸਾਰੇ ਤੋੜਤੇ ਸੀ ਜੀ ਅੰਦਰ ਕੈਮਰੇ ਜਿਹੜੇ ਉਹਨਾਂ ਚ ਫੋਟੋ ਆਈ ਆ ਅੰਦਰ ਕੈਮਰਾ ਜਰੀ ਪਤਾ ਲੱਗਿਆ ਉਹਨਾਂ ਨੂੰ ਅੰਦਰ ਐਂਟਰ ਹੋਏ ਆ ਥੱਲੇ ਦੀ ਤੇ ਔਰ ਸਿੱਧਾ ਗੱਲੇ ਤੇ ਜਾ ਕੇ ਉਹਨਾਂ ਪੈਸੇ ਕੱਢੇ ਆ ਪੈਸੇ ਕੱਢ ਕੇ ਤਕਰੀਬਨ ਸਮਾਨ ਸੀ ਜਿਹੜਾ ਮੇਰਾ ਸਾਰਾ ਥਲੋਂ ਦੇ ਕੱਢ ਲਿਆ ਸ਼ਟਰ ਦੀ ਉਹਨਾਂ ਹਾਂ ਜੀ ਦੋ ਪਹਿਲਾਂ ਬਾਤ ਪਹਿਲਾਂ ਹੋਈ ਕਿਤੇ ਪਹਿਲਾਂ ਵੀ ਚੋਰੀ ਹੋਈ ਆ ਜੀ ਪਹਿਲਾਂ ਤਕਰੀਬਨ ਮੇਰਾ 17-80 ਹਜ਼ਾਰ ਦਾ ਨੁਕਸਾਨ ਹੋਦੋ ਆ ਜੀ ਤੇ ਤਕਰੀਬਨ ਹੁਣ ਇਹਨਾਂ ਕੋ ਹੁਣ ਹੋ ਗਿਆ ਜੀ ਕੋਈ ਪੈਸੇ ਵੀ ਹੈਗੇ ਨਕਦੀ ਵੀ ਹੈਗੀ ਹਾਂ ਜੀ 5-6000 ਰੁਪਿਆ ਸੀ ਵਿੱਚ ਗੱਲੇ ਦੇ ਕਿਉਂਕਿ ਟੁੱਟੇ ਪੈਸੇ ਜੀ ਰੋਜ਼-ਰੋਜ਼ ਲਿਜਾਣੇ ਔਖੇ ਹੁੰਦੇ ਆ ਇੱਥੇ ਪਏ ਹੁੰਦੇ ਆ ਚਲੋ ਇੱਥੋਂ ਵਰਤ ਲਈਦਾ ਹਾਂ ਰਾਤ ਨੂੰ ਵੀ ਡਰ ਹੁੰਦਾ ਸਾਨੂੰ ਜਾਣ ਦਾ ਕਿ ਕਿ ਚੋਰਾਂ ਦੇ ਬਹੁਤ ਆ ਜੀ ਤਾਂ ਮੁੱਖ ਆ ਜੀ ਇਹਨਾਂ ਦੇ ਕੈਮਰੇ ਉਹਨਾਂ ਨੇ ਪਹਿਲਾਂ ਭੰਨੇ ਨੇ ਹਾਂ ਜੀ ਕੈਮਰੇ ਬਾਹਰੋਂ ਤੋੜਤੇ ਸੀ ਆਉਂਦੇ ਆ ਉਹਨਾਂ ਨੂੰ ਸ਼ਾਇਦ ਪਹਿਲਾਂ ਹੀ ਪਤਾ ਸੀ ਕਿ ਕੈਮਰੇ ਹੈਗੇ ਆ ਇੱਥੇ ਇੱਥੇ ਕੋਈ ਤਾਂ ਕਵਰ ਕਰਤੇ ਗੱਡੀ ਉਹਨਾਂ ਪਿੱਛੇ ਖਲਾਰੀ ਸੀ ਗੱਡੀ ਉਸ ਤੋਂ ਬਾਅਦ ਹੀ ਆਈ ਹੈ ਜਦੋਂ ਕੈਮਰੇ ਤੋੜ ਕੇ ਬਾਹਰ ਦੇ ਗੱਡੀ ਬਾਹਰ ਸਾਈ ਜਾ ਇੱਥੇ ਜੀ ਕੈਮਰੇ ਕਿੱਥੋਂ ਕਿੱਥੋਂ ਤੋੜੇ ਗਏ ਨੇ ਗੁਰਦਾਰੇ ਸਾਹਮਣੇ ਦੋ ਕੈਮਰੇ ਆ ਜੀ ਸਾਹਮਣੇ ਉਹ ਤੋੜੇ ਆ ਪਹਿਲਾਂ ਹਾਂ ਤੇ ਉਸ ਤੋਂ ਬਾਅਦ ਸਾਡੀ ਦੁਕਾਨ ਦਾ ਤੋੜਿਆ ਬਾਹਰਲਾ ਤੋੜਿਆ ਤੇ ਨਾਲ ਦੀ ਦੁਕਾਨ ਹੈਗੀ ਬਿਜਲੀ ਵਾਲੀ ਉਹਦਾ ਕੈਮਰਾ ਤਾਰ ਨੂੰ ਘੁਮਾਤਾ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਵੀ ਚੱਲਦਾ ਪਿਆ ਅੰਦਰ ਵਾਲਾ ਕੈਮਰਾ ਉਹਨਾਂ ਨੂੰ ਪਤਾ ਨਹੀਂ ਸੀ ਅੰਦਰ ਵਾਲਾ ਜਦੋਂ ਵੜਿਆ ਤਾਂ ਅੰਦਰ ਉਹਨਾਂ ਆਪਣੇ ਕੰਮ ਕਰਨਾ ਸ਼ੁਰੂ ਕਰਤਾ ਸਮਾਨ ਕੱਢਣਾ ਉਹਨਾਂ ਅੰਦਰ ਵਾਲੇ ਚ ਕੈਮਰੇ ਸਾਰੀ ਵੀਡੀਓ ਬਣ ਗਈ ਹੈ ਉਹਨਾਂ ਦੀ ਫੋਟੋ ਆ ਗਿਆ ਕਿਹੜੇ ਦੋ ਬੰਦੇ ਅੰਦਰ ਵੜੇ ਆ ਅੰਦਰੋਂ ਮਾਨ ਬਾਹਰ ਸਪਲਾਈ ਕੀਤੀ ਹੈ ਸਾਰਾ ਜਿਹੜਾ ਵੀ ਹੈਗਾ ਸੀ ਕੀ ਕੋਈ ਸ਼ੱਕ ਲੱਗਦਾ ਕੋਈ ਪਛਾਣ ਸੀ ਉਹਨਾਂ ਦੀ ਇਸ ਬੰਦੇ ਦੀ ਸ਼ੱਕ ਜੀ ਬੰਦਾ ਦਾ ਇੱਥੋਂ ਕਿਦੋਂ ਲਾਗੋ ਪੰਨੋਂ ਦੀ ਹੈਗਾ ਜੀ ਸ਼ੱਕ ਤਾਂ ਹੈਗਾ ਤੇ ਬਾਕੀ ਕਲੀਅਰ ਕਰਕੇ ਬਾਕੀ ਪੁਲਿਸ ਵੀ ਆਈ ਆ ਦੇਖੋ ਪੁਲਿਸ ਜੀ ਉਹਨਾਂ ਵੇਖੋ ਜੀ ਕਾਰਵਾਈ ਕਰਦੀ ਕਿ ਨਹੀਂ ਕਰਦੀ ਸਾਡੇ ਵੱਲੋਂ ਤਾਂ ਆਈ ਪੁਲਿਸ ਇੱਕ ਵਾਰੀ ਤਾਂ ਲੈ ਗਈ ਲੇਖ ਲਿਖਾ ਕੇ ਫੋਟੋਆਂ ਦੇਤੀ ਸਾਰੀ ਉਹਨਾਂ ਨੂੰ ਹਾਂ ਕਹਿੰਦੇ ਬੰਦਾ ਟਰੇਸ ਕਰਾਂਗੇ ਬਾਕੀ ਉਹਨੂੰ ਪੁਲਿਸ ਨੂੰ ਤੇ ਰਾਤ ਦੀ ਤਲਾਹ ਹੋਈ ਤਲਾਹ ਕਰੋ ਕਿਸੇ ਦੀ ਪੁਲਿਸ ਨੂੰ ਜੀ ਸਵੇਰੇ ਤਲਾਹ ਕੀਤੀ ਸੀ ਕਿੰਨੇ ਕ ਚਿਰ ਟਾਈਮ ਬਤਾਈ ਪੁਲਿਸ ਆ ਗਈ ਸੀ ਤਕਰੀਬਨ ਉਸ ਤੋਂ ਆ 3-4 ਘੰਟੇ ਬਾਅਦ ਆ ਗਈ ਸੀ 3-4 ਘੰਟੇ ਬਾਅਦ ਆਈ ਹਾਂਜੀ ਹਾਂਜੀ ਤੇ ਕੀ ਹੋਣ ਵੈਸੇ ਅਸੀਂ ਮੰਗ ਕਰਦੇ ਅਸੀਂ ਮੰਗ ਕਰਦੇ ਆ ਜੀ ਇਹੇ ਸਾਨੂੰ ਚੋਰ ਜਲਦ ਜਲਦ ਫੜੇ ਜਾਣ ਤੇ ਗਾਂਵ ਵਾਸਤੇ ਵੀ ਚੋਰੀਆਂ ਹੋਰ ਵੀ ਹੁੰਦੀਆਂ ਗਾਂਵ ਆਸੇ ਪਾਸੇ ਹੋਰ ਵੀ ਵੈਸੇ ਗੁੰਡਾਗਰਦੀ ਬਹੁਤ ਵਧੀ ਆ ਜੀ ਆਇਨਾਂ ਤੇ ਲਗਾ ਪਾਈ ਜਾਵੇ ਰਾਤ ਨੂੰ ਪੁਲਿਸ ਦਾ ਪੈਰਾ ਵੀ ਦਿੱਤਾ ਜਾਵੇ ਹਾਂਜੀ ਕੀ ਨਾਮ ਤੁਹਾਡਾ ਰਿਮ ਸਿੰਘ ਜੀ ਪ੍ਰੇਮ ਸਿੰਘ ਨਾ ਜੀ ਕਰੋ ਘਟਨਾ ਵਾਪਰੀ ਤੇ ਕੀ ਸਰ ਮਾਮਲਾ ਬਾਈ ਜੀ ਰਾਤ 12:30 ਵਜੇ ਦੀ ਘਟਨਾ ਜੀ ਤੇ ਕੈਮਰੇ ਚੈੱਕ ਕੀਤਾ ਕੈਮਰੇ 12:30 ਵਜੇ ਟਾਈਮ ਬਾਬਾ ਜੀ ਦਾ ਫੋਨ ਗਿਆ ਸੀ ਸਾਨੂੰ ਅਸੀਂ ਉਦੋਂ ਬਾਅਦ ਆਦੇ ਕੈਮਰੇ ਚੈੱਕ ਕੀਤੇ ਕੈਮਰਿਆਂ ਦਾ ਮੂੰਹ ਘੁਮਾਤੇ ਹੋਏ ਸੀ ਤੇ ਦੇਖਿਆ ਕਿ ਕਰਿਆਨੇ ਦੁਕਾਨ ਦਾ ਆਣ ਕੇ ਸ਼ਟਰ ਇੱਕ ਬੰਨੋ ਚੱਕਿਆ ਹੋਇਆ ਸੀ ਉਹਨਾਂ ਨੇ ਇੱਕ ਦੁਕਾਨ ਤੇ ਹੋਰ ਵੀ ਹੋ ਰਿਹਾ ਹੈ ਭਈ ਅੱਜ ਤੇ ਇੱਕ ਦੁਕਾਨ ਤੋਂ ਹੋਇਆ ਪਹਿਲਾਂ ਵੀ ਦੁਕਾਨਾਂ ਵਿੱਚ ਪਹਿਲਾਂ ਅੱਜ ਤੋਂ ਸਾਲ ਡੇਢ ਪਹਿਲਾਂ ਵੀ ਚੋਰੀਆਂ ਹੋਈਆਂ ਸੀ ਉਦੋਂ ਤਿੰਨ ਦੁਕਾਨਾਂ ਭੰਨੀਆਂ ਸੀ ਇਹਨਾਂ ਨੇ ਤੇ ਉਦੋਂ ਮੇਰੀ ਦੁਕਾਨ ਵੀ ਨਾਲ ਸੀ ਇਸ ਵੀਰ ਦੀ ਦੁਕਾਨ ਦੂਰੀ ਹਰੀ ਪੱਜ ਚੁਕੀ ਹੈ ਤੇ ਪਰ ਸਾਨੂੰ ਕੋਈ ਸਮਝ ਨਹੀਂ ਆ ਰਿਹਾ ਕਿ ਕਰੀਏ ਤੇ ਕੀ ਕਰੀਏ ਆਪਣਾ ਕੋਈ ਲਾਕਾ ਪੁਲਿਸ ਨੇ ਲਾਇਆ ਜਾਂਦਾ ਕਿ ਸਟਾਫ ਰੱਖਦੇ ਤੇ ਚੌਂਕੀਦਾਰ ਹੈਗਾ ਸੀ 10 ਦਿਨ ਪਹਿਲਾਂ ਚੌਂਕੀਦਾਰ ਦੀ ਤਬੀਅਤ ਖਰਾਬ ਹੋ ਗਈ ਉਹ ਹਟ ਗਿਆ ਸੀ ਤੇ ਝੋਨੇ ਦਾ ਸੀਜ਼ਨ ਚੱਲਦਾ ਪਿਆ ਕੋਈ ਵੀ ਬੰਦਾ ਆਏ ਉਹ ਕਹਿੰਦੇ ਝੋਨੇ ਤੋਂ ਬਾਅਦ ਲੱਗਾਂਗੇ ਚਲੋ ਅਸੀਂ ਵੀ ਆਖਿਆ 10 ਦਿਨ ਹੈਗੇ 10 ਦਿਨਾਂ ਬਾਅਦ ਚੌਂਕੀਦਾਰ ਕੋ ਰੱਖ ਲਾਂਗੇ ਪਰ ਚੋਰਾਂ ਨੂੰ ਜਿੰਨੀਆਂ ਰਾੜਾਂ ਲੈ ਗਿਆ ਚੌਂਕੀਦਾਰੀ ਉੱਥੇ ਕੀ ਕਰਦਾ ਜੀ ਕਿਉਂਕਿ ਉਹਨਾਂ ਕੋਲ ਬਾਕੀ ਪੁਲਿਸ ਢੇੜੇ ਮਾਰਦੀ ਐ ਸਾਨੂੰ ਨਹੀਂ ਪਤਾ ਲੱਗਾ ਕਦੋਂ ਢੇੜੇ ਮਾਰਦੀ ਆਉਂਦੇ ਜਰੂਰ ਆ ਉਹ ਤੇ ਦੇਖੋ ਜੀ ਕਾਫੀ ਟਾਈਮ ਹੋ ਜਾਏਗਾ ਹੋ ਤਾਂ ਲੱਗ ਗੇੜੇ ਮਾਰਦੀ ਪਰ ਪ੍ਰਾਪਤੀ ਕੋਈ ਢੇੜਾ ਨਹੀਂ ਮਾਰਿਆ ਪੁਲਿਸ ਨੇ ਇਹ ਸ਼ਟਰ ਬੰਨਿਆ ਜਾਂ ਪਿਛੋਂ ਕੰਦਾ ਕੋਈ ਨਹੀਂ ਕਹਿੰਦਾ ਸ਼ਟਰ ਬੰਨਿਆ ਪਿਛਲੀ ਵਾਰੀ ਉਹਨਾਂ ਨੇ ਪਿਛੋਂ ਸਾਨ ਲਾਈ ਸੀ ਸ਼ਟਰ ਨਹੀਂ ਬੰਨਿਆ ਸੀ ਅੱਜ ਹੀ ਸ਼ਟਰ ਪੱਗੋ ਬੰਨਿਆ ਜੀ ਉਹਨਾਂ ਨੇ ਹਾਂਜੀ ਇਹ ਨਾਮ ਤੁਹਾਡਾ ਗੁਰਪ੍ਰੀਤ ਸਿੰਘ ਜੀ